ਗੁੱਡ ਮਾਰਨਿੰਗ, ਸਲਾਮ, ਨਮਸਤੇ, ਕੀ ਹਾਲ ਚਾਲ?
ਅਸੀਂ ਸੁੱਤੇ ਹਾਂ।
ਤੀਸਰੇ ਦਿਨ ਦੀ ਸ਼ੁਰੂਆਤ ਕਰਦੇ ਹਾਂ ਵਾਹਿਗੁਰੂ ਦਾ ਨਾਮ ਲੈ ਕੇ, ਕਿਉਂਕਿ ਅੱਜ ਵਾਹਿਗੁਰੂ ਜੀ ਤੁਹਾਡੀ ਬਹੁਤ ਲੋੜ ਹੈ।
ਦੂਸਰੇ
ਸਾਡੇ ਕੱਪੜੇ ਹੈ ਨਹੀਂ ਕੋਈ ਵੀ, ਸਾਰੇ ਕੱਪੜੇ ਗਿੱਲੇ ਨੇ ਜਾਂ ਕਾਂਗੜੀਆਂ ਤੇ ਸੁੱਕਣ ਦੇ ਨੇ ਹੌਲੀ ਹੌਲੀ। ਤੇ ਇੱਧਰ ਵੇਖ ਲਓ, ਇਹ ਵੀ ਕਾਂਗੜੀ ਦੇ ਕਾਂਗੜੀ ਆਹ ਕਾਂਗੜੀ ਤੇ ਸੁੱਕਣ ਦੇ ਕੱਪੜੇ। ਉਹ ਅੱਗ ਦੇਖੀ, ਸ਼ਕਲ ਅਸੀਂ ਅਜੇ ਨਹੀਂ ਦਿਖਾਉਣੀ ਕਿਉਂਕਿ ਅਸੀਂ ਨਹਾਤੇ ਧੋਤੇ ਨਹੀਂ ਗੇ। ਠੰਡ ਬਾਤ ਹੈ ਨਹੀਂ ਮਾਸਾ ਵੀ, ਬਹੁਤ ਗਰਮੀ ਆ। ਬਾਕੀ ਤੁਹਾਨੂੰ ਬਾਅਦ ਚ ਮਿਲਦੇ ਆ ਨਹਾ ਧੋ ਕੇ।
ਬੜੀ ਠੰਡ ਵਾ।
ਹੈਂ, ਹੋ ਗਿਆ। ਲਓ ਵੀ, ਫਿਰ ਤੋਂ ਦੁਬਾਰਾ ਗੁੱਡ ਮਾਰਨਿੰਗ।
ਰਾਤੀ ਕਿੰਨੀ ਬਰਫ਼ ਸੀ ਤੇ ਕੁਛ ਨਹੀਂ।
ਤੇ ਰਾਤੀ ਵੇਖੋ ਕਿੰਨੀ ਬਰਫ਼ ਸੀਗੀ ਤੇ ਹੁਣ ਵੇਖੋ ਸਭ ਸੁੱਕੇ ਪਏ ਆ,
ਦਰਖਤ ਭਰੇ ਸੀ।
ਦਰਖਤ ਭਰੇ ਸੀਗੇ।
ਘਾਹ ਵੀ ਦਰਖਤਾਂ ਤੋਂ ਹੱਥ ਡਿੱਗਣ ਦੀਆਂ।
ਇਹ ਉਹਨਾਂ ਦੇ ਪਿੰਡ ਦਾ ਰਸਤਾ ਆ ਲੋਕਲ। ਅੱਜ ਇਹਨਾਂ ਦੇ ਘਰ ਆਏ ਆ, ਟਰੈਕਟਰ ਟਰਾਲੀ ਵੀ ਇਹਨਾਂ ਦਾ ਹੀ ਆ। ਇਹ ਮਾਈਨਿੰਗ ਦਾ ਕੰਮ ਕਰਦੇ ਆ। ਇਹ
ਸਾਰਾ ਭਰਿਆ ਸੀ।
ਸਾਰਾ ਭਰਿਆ ਸੀ ਬਰਫ਼ ਨਾਲ, ਕੱਲ ਤੁਸੀਂ ਵੇਖਿਆ ਸੀਗਾ, ਤੇ ਅੱਜ ਵੇਖ ਲਓ ਕੁਝ ਵੀ ਨਹੀਂ ਹੈਗੀ ਬਰਫ਼ ਇੱਥੇ। ਲਓ ਰੱਬ ਦਾ ਨਾਂ ਤੇ ਅਸੀਂ ਚੱਲੇ ਹੁਣ ਵਾਟਰਫਾਲ, Aherbal waterfall. ਤੇ ਨਜ਼ਾਰਾ ਆਉਂਦਾ। ਹਾਏ ਹਾਏ, ਬੰਦ ਕਰੋ, ਬੰਦ ਕਰੋ, ਇਹ ਚ ਪਾ ਲਾ ਭਾਵੇਂ। ਲਓ ਸੱਜਣੋ, ਫੇਰ ਦੁਬਾਰਾ ਪਹੁੰਚ ਗਏ ਜੇ ਆਪਾਂ ਕੁਲਗਾਮ ਦੀ ਮਾਰਕੀਟ, ਜਿੱਦਾਂ ਪਿਛਲੀ ਵਾਰੀ ਆਏ ਸੀਗੇ। ਤੇ ਆ ਜੇ ਕਸ਼ਮੀਰ ਪੂਰੇ ਦਾ ਪੂਰਾ ਮੁਰਗਾ ਟਕਿਆ ਅਗਲਾ ਨੇ, ਠੀਕ ਹੈ। ਤੇ ਇੱਧਰ ਸਾਰੀ ਉਹ ਫਲਾਣੀ ਮਾਰਕੀਟ, ਬੂਟ ਲੈਣ ਗਏ ਮੈਡਮ। ਆਪਾਂ ਇੱਧਰ ਨੂੰ ਜਾਣਾ ਆ Aherbal waterfall ਵੱਲ ਨੂੰ। ਬਾਈ ਜਦੋਂ ਤੁਸੀਂ ਕਸ਼ਮੀਰ ਆਉਂਦੇ ਜੇ ਨਾ, ਤੁਸੀਂ ਇਹ ਨਾ ਮੰਨ ਕੇ ਚੱਲੋ ਵੀ ਤੁਸੀਂ ਕਿਸੇ ਇੱਥੇ ਇੱਕ ਅੱਧੇ ਜਾਣੇ ਨੂੰ ਜਾਣਦੇ ਹੋ। ਤੁਸੀਂ ਇਹ ਮੰਨ ਕੇ ਚੱਲੋ ਵੀ ਜਿੰਨੇ ਕਸ਼ਮੀਰ ਦੇ ਇਲਾਕਾ ਨਿਵਾਸੀ, ਤੁਸੀਂ ਸਭ ਦੇ ਮਹਿਮਾਨ ਹੋ। ਹੁਣ ਕਿ ਇੱਕ ਵਾਰ ਅੱਜ ਦੀ ਸੈਟਿੰਗ ਕਰਾਈ ਆ, ਹਿੱਲ ਗਿਆ ਸੀਗਾ, ਉਹਨੇ ਅਗਲੇ ਨੇ ਪੈਸੇ ਨਹੀਂ ਲਏ। ਜਵਾਬ ਕੀ ਸੀਗਾ? ਤੁਸੀਂ ਹਮਾਰੇ ਮਹਿਮਾਨ ਹੋ। ਕਮਾਲ ਆ, ਵੇਖ ਲਓ। ਮਤਲਬ ਅਗਲਾ ਮਿਸਤਰੀ ਵੀ ਮਿਸਤਰੀ ਵੀ ਪੈਸੇ ਨਹੀਂ ਲੈ ਰਿਹਾ ਆਪਣੇ ਕੰਮ ਦੇ।
ਹਾਂ, ਤੇ ਆਪਣੇ ਵਾਲਿਆਂ ਨੇ ਮਿੰਟ ਚ ਕਹਿਣਾ ਲਿਆਓ ਦਸ।
ਆਪਣੇ ਵਾਲੇ ਮਿੰਟ ਜਾਣਾ, ਲਿਆਓ ਦਸ ਰੁਪਏ, ਵੀਹ ਰੁਪਏ। ਚੱਲ ਦਸ ਤੇ ਲੈਂਦੇ ਘੱਟੋ ਘੱਟ।
ਆ ਤੇ ਕੁਛ ਤੇ ਲਓ।
ਗੱਲ ਦਸ ਦੀ ਨਹੀਂ ਗੀ, ਗੱਲ ਵੀਹ ਦੀ ਨਹੀਂ ਗੀ, ਗੱਲ ਮਹਿਮਾਨ ਨਿਵਾਜੀ ਦੀ ਆ।
ਅਸੀਂ ਤੇ ਆਪ ਕਿਹਾ ਕੁਛ ਨਾ ਕੁਛ ਤੇ ਲਓ, ਕਹਿੰਦੇ ਜਾਓ ਯਾਰ।
ਹਾਂ ਚਲੋ, ਅਹਰਬਲ, ਅਹਰਬਲ ਇੱਧਰ Aherbal, Aherbal waterfall ਚੱਲੇ ਕੁਲਗਾਮ, ਜਿਹੜੀਆਂ ਆਹ ਮਿਕਸ ਬੋਲੀਆਂ।
ਅਸੀਂ ਆਪ ਕਿੱਥੋਂ ਕਿੱਥੇ ਚੱਲੇ, ਕਿੱਥੋਂ ਕਿੱਥੇ ਚੱਲੇ ਹੁਣ ਆਪਾਂ। ਆ ਜੋ ਮਿਕਸ ਜੀਆਂ ਬੁੱਲੀਆਂ। ਠੰਡ ਹੋਣੀ ਹੁਣ ਠੰਡ ਚ ਖਾਓ।
ਹਾਂ,
ਮੈਂ ਕਹਿੰਦੀ ਮੈਂ ਭਾਣਾ ਹੀ ਬਹਿਣਾ।
ਉਹ ਸੌਂ ਗਿਆ, ਸਹਿ ਹੀ ਸੌਂ ਗਿਆ ਸੀ ਤੇ ਹੁਣ ਬਾਣੀ ਆ ਕਹਿੰਦੀ ਅਸੀਂ ਭੈਣ ਹੀ ਬਹਿਣਾ ਆ। ਤੇ ਦੇਖੋ ਕਿੱਦਾਂ ਵਸ ਕੇ ਬੈਠੀ ਆ, ਤੇ ਉਹ ਸੌਂ ਗਿਆ ਆ।
ਇੱਧਰ ਬਰਫ਼ ਬਹੁਤ ਜ਼ਿਆਦੀ ਆ। ਜਿਉਂ ਜਿਉਂ ਅੱਗੇ ਵਧੀ ਜਾਣਾ ਤੇ ਬਰਫ਼ ਹੀ ਆਈ ਜਾਣੀ ਆ।
ਉਹ ਵੇਖੋ ਉੱਪਰ ਪਹਾੜ ਭਰਿਆ ਜੇ ਸਾਰਾ ਬਰਫ਼ ਨਾਲ।
ਹਾਂ, ਆਹ ਥੱਲੇ ਬੱਚੇ ਖੇਡਣ ਦੇ ਵੇਖ।
ਇਹਦੇ ਬੱਚੇ ਆ ਖੇਲਦੇ ਰਹਿੰਦੇ।
ਵਾਹ, ਓਏ ਫੋਟੋ ਖਿੱਚ ਲਈਏ, ਫੋਟੋ ਖਿੱਚ ਲਈਏ।
ਓਕੇ।
ਉਹ ਉਧਰ ਦੇਖੋ, ਉਧਰ ਬਰਫ਼ ਵੇਖੋ, ਪਹਾੜੀਆਂ। ਅੱਛਾ, ਬਰਫ਼ ਨਹੀਂ, ਬਰਫ਼ ਤੇ ਮਨਾਲੀ ਵੀ ਆ, ਪਰ ਪਹਾੜੀਆਂ ਦੇਖੋ ਕਿੰਨੀਆਂ ਖੂਬਸੂਰਤ ਆ, ਖੂਬਸੂਰਤ ਪਹਾੜੀਆਂ। ਥੱਲੇ ਆ ਰੋਡ ਇਹਨਾਂ ਦਾ, ਨਦੀ ਆ। ਕਸ਼ਮੀਰ ਮੈਨੂੰ ਹਿਮਾਚਲ ਨਾਲੋਂ ਜ਼ਿਆਦਾ ਪਿਆਰਾ ਲੱਗਦਾ ਆ, ਔਰ ਇੱਥੋਂ ਦੇ ਇੱਥੋਂ ਦੇ ਲੋਕ ਵੀ ਬਹੁਤ ਪਿਆਰੇ ਨੇ, ਬਹੁਤ ਹੈਲਪਫੁਲ ਨੇ, ਸਾਨੂੰ ਮਹਿਮਾਨ ਕਹਿੰਦੇ ਨੇ। ਵਾਹ, ਸੂਰਜ ਚੁੱਪ ਚੜਿਆ ਆ, ਕਦੀ ਸੂਰਜ ਲੁਕ ਜਾਂਦਾ ਆ, ਕਦੀ ਸੂਰਜ ਜਗ ਜਾਂਦਾ ਆ,
ਕਦੀ ਮੀਂਹ ਆ ਜਾਂਦਾ ਮੈਂ।
ਕਦੀ ਮੀਂਹ ਆ ਜਾਂਦਾ ਆ। ਨਜ਼ਾਰੇ ਕੁਦਰਤ ਦੇ ਆ। ਅੱਛਾ, ਹਿਮਾਚਲ ਨਾਲੋਂ ਫਿਰ ਸ਼ਿਮਲਾ ਦੇ ਲਾਗੇ ਛਾਗੇ ਜਿਹੜੇ ਕੁਫਰੀ ਵਾਲਾ ਉਹ ਵੀ ਠੀਕ ਆ, ਪਰ ਜਿਹੜੇ ਜਦੋਂ ਮਣੀਕਰਨ ਨੂੰ ਉਧਰ ਹਿਮਾਚਲ ਨੂੰ ਚਲੀ ਜਾਈਦਾ ਨਾ ਦੂਜੇ ਪਾਸੇ ਨੂੰ, ਮਨਾਲੀ ਵੱਲ ਨੂੰ, ਉਹ ਲੋਕ ਜ਼ਿਆਦਾ ਆਕੜੇ ਹੋਏ ਨੇ। ਉਹਨਾਂ ਨੂੰ ਪੈਸਾ ਬਹੁਤ ਮਿਲ ਗਿਆ ਇਹਨਾਂ ਤੋਂ, ਆਪਣੇ ਟੂਰਿਸਟਾਂ ਤੋਂ। ਇੱਧਰ ਟੂਰਿਸਟ ਬਹੁਤ ਘੱਟ ਆ।
ਉੱਥੇ ਵੀ ਘਰ ਆ ਲੋਕੀ ਰਹਿੰਦੇ ਆ।
ਦੁਨੀਆ ਆ ਵਸੀ ਜਾਣੀ ਆ, ਵਸੀ ਜਾਣੀ ਆ। ਕਿਆ ਸੋਹਣੇ ਖੂਬਸੂਰਤ ਸੀਨਰੀ ਹੈ ਨਾ।
ਘਰ ਵੇਖੋ ਕਿੰਨੇ।
ਹਾਂ, ਉੱਪਰ ਉੱਪਰ ਬਾਦ ਬੱਦਲ ਆ, ਮੀਂਹ ਪੈ ਰਿਹਾ ਤਾਂ ਸ਼ਾਇਦ।
ਕਾਕੇ ਨੱਚ ਕੇ ਵਿਖਾਈ।
ਲਓ ਵੀ ਅਹਰਬਲ ਦੇ ਲਾਗੇ ਛਾਗੇ ਪਹੁੰਚ ਗਏ ਆ ਤੇ ਬੂਟ ਲੈਨੇ ਆ ਇੱਥੋਂ ਕਾਕੇ ਦੇ। ਅਹਰਬਲ ਕਿਤਨਾ ਰਹਿ ਗਿਆ? ਅਹਰਬਲ ਦੋ ਕਿਲੋਮੀਟਰ। ਬੂਟ ਲੈਨੇ,
इसमें बर्फ
ਦਿਖਾਓ।
हाँ।
नहीं, ऐसे बर्फ के लिए ऐसे।
ऐसे चाहिए बर्फ।
हाँ,
इसमें नायलॉन भी है।
ਦਿਖਾਓ। ਲਓ ਜੀ, ਆਪਣੇ ਕਸ਼ਮੀਰੀ ਬੱਚੇ ਵੇਖੋ ਤੁਸੀਂ ਕਿੰਨੀ ਮਿਹਨਤ ਕੀਤੀ ਉਹਨਾਂ ਨੇ, ਤੇ ਉਹ ਵੀ ਸਬਜ਼ੀਆਂ ਲਖੰਦੇ ਆ। ਠੀਕ ਹੈ, ਦੇਖੋ खेलो। हेलो हेलो, पंजाब आओ, पंजाब पंजाब में आना कभी, पंजाब में। हम्म हम्म वाघा बॉर्डर गए थे? अच्छा सही है। अगला दोनों बच्चे सब्जी, क्या सब्जी बेच रहे हो? घर पे लेके जा रहे हो? ਸਬਜ਼ੀ ਵੇਚਣ ਘਰ ਘਰ ਲੈ ਕੇ ਜਾਂਦੇ ਸਬਜ਼ੀ।
ਲੈ ਤੁਸੀਂ ਤਾਂ ਵਧੀਆ ਪਾ ਲਏ।
ਲਓ ਮਿੱਤਰੋ, ਫਾਈਨਲੀ Aherbal ਪਹੁੰਚ ਗਏ ਆ ਤੇ ਬੱਚੇ ਦੇ ਖੇਡਣ। ਚਾਬੀ ਨੂੰ ਆਫ ਕਰਕੇ ਜੇਬ 'ਚ ਪਾ ਲਈਏ। ਤੇ ਇੱਥੇ ਅਸੀਂ ਮੈਗੀ ਮੁਗੀ ਖਾਣ ਲੱਗੇ ਕੁਛ। ਕਰਾਈ ਜੇ ਕੁਝ ਮੈਗੀ? ਆਹ ਮੈਡਮ ਤੇ ਖੇਡਣ ਦੇ ਵੀ ਬਰਫ਼ 'ਚ। ਮੈਡਮ ਬਰਫ਼ 'ਚ ਖੇਡਣ ਦੇ ਪਈ ਆ। ਮੈਡਮ ਮੇਰੇ ਨਾ ਮਾਰੀ, ਮੇਰੇ ਨਾ ਮਾਰੀ, ਮੇਰੇ ਗਲੇ ਤੱਕ ਵੜ ਜਾਣੀ ਕੰਮ। ਐ ਲੈ, ਹਾਂ ਤੂੰ ਵੀ ਚੜ ਜਾ ਤੇ ਚੜ ਜਾ ਦਸ, ਚੱਲ ਆਹ ਚੱਲ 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 ਖੇਡ।
ਲਾਈਨ ਤਾਂ ਦੂਸਰੇ ਲੈਤੇ ਆ, ਦੂਸਰੇ ਪਾ ਦਾਂਗੇ।
ਆ ਗਈ ਗਈ, ਕੋਈ ਨਹੀਂ, ਹੁਣ ਗਿੱਲੀ ਹੋ ਜਾਣਾ ਇਹਨੇ, ਹੁਣ ਗਿੱਲੀ ਹੋ ਗਈ, ਹੁਣ ਗਿੱਲੀ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਦੇਖਿਓ ਦੇਖਿਓ, ਇੱਧਰ ਮੂੰਹ ਕਰ, ਇੱਧਰ ਮੂੰਹ ਕਰ, ਇੱਧਰ ਮੂੰਹ ਕਰ, ਇੱਧਰ ਮੂੰਹ ਕਰ।
ਰੋਣਾ ਥੋੜੀ ਹੈ। ਉਧਰ ਦੇਖ, ਇੱਧਰ
ਕੀ ਹੋਇਆ,
ਇੱਦਾਂ ਕੈਸਾ ਇੱਦਾਂ
ਕੀ ਹੋਇਆ ਆ?
ਆ ਵੇਖੀ ਇਹ
ਖਾਲਾ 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 ਖਾਦੀ ਸੀਗੀ।
ਆ ਤੇ ਪਿਛਲੀ ਵਾਰੀ ਬਰਫ ਖਾਧੀ ਸੀ। ਕਿਵੇਂ ਚੱਲ ਉੱਚੀ ਬੋਲਣਾ ਈ, ਲੱਗੇ ਹੀ ਵਿੱਚ।
ਇੱਕ ਮੈਂ ਤੁਹਾਨੂੰ ਨਾ ਗੱਲ ਦੱਸਣੀ ਸੀਗੀ। ਪਿੱਛੇ ਉਹ ਆਇਆ ਸੀਗਾ ਪਰਚੀ ਕੱਟਦੇ ਜਿੱਥੇ, ਮਤਲਬ ਆਹ ਜਿਹੜਾ ਸ਼ਹਿਰ ਐਂਟਰ ਕਰਨਾ ਨਾ, ਛੋਟਾ ਮੋਟਾ ਜਿਹੜਾ ਕਸਬਾ ਆ, ਇਹਨੂੰ ਐਂਟਰ ਕਰਨਾ, ਤੇ ਪਿੱਛੇ ਪਰਚੀ ਕੱਟੀ ਉਹਨਾਂ ਨੇ ਦਸ ਦਸ ਰੁਪਏ ਦੀ ਦੋਨਾਂ ਸਕੂਟੀਆਂ ਦੀ। ਤੇ ਇਫੈਕਟ ਕੀ ਆ, ਮੇਰੇ ਹੱਥਾਂ 'ਚ ਦਸਤਾਨੇ ਸੀਗੇ, ਗਲਵਜ਼ ਸੀਗੇ ਨਾ, ਤੇ ਮੈਂ ਉਹਨੂੰ ਆਪਣਾ ਕੀ, ਮੈਂ ਉਹਨੂੰ ਇਦਾਂ ਕਿਹਾ, ਮੈਂ ਕਿਹਾ ਲੈ ਇਹਨੂੰ ਖੋਲ ਲਾ ਤੇ ਇਹਦੇ ਵਿੱਚੋਂ ਪੈਸੇ ਕੱਢ ਲਾ। ਤੇ ਉਹਨੇ ਇਹਦੇ ਵਿੱਚੋਂ ਨਾ ਬਟੂਆ ਕੱਢ ਕੇ ਤੇ ਦਸ ਰੁਪਏ ਤੇ ਉਹਦੇ ਵੀਹ ਰੁਪਏ ਕੱਢੇ। ਤੇ ਜੇ ਆਪਣਾ ਕਿਤੇ ਪੰਜਾਬ 'ਚ ਇਦਾਂ ਹੁੰਦੇ ਤੇ ਬਟੂਆ ਤੁਹਾਨੂੰ ਦਿਖਦਾ, ਉਹ ਲੈ ਕੇ ਮਿੰਟੋ ਮਿੰਟ ਕਿਸੇ ਨੇ ਉੱਡ ਜਾਣਾ ਸੀਗਾ। ਇੰਨਾ ਭਰੋਸਾ ਹੈ ਇਹਨਾਂ ਤੇ, ਮਤਲਬ ਇੰਨੇ ਇੰਨੇ ਚੰਗੇ ਲੋਕ ਆ ਇਹ। ਪਾਣੀ 'ਚ, ਪਾਣੀ 'ਚ ਸ਼ਾਇਦ ਬਰਫ, ਆਹੋ ਪਾਣੀ। ਪਹਿਲਾਂ ਅੱਗੇ ਚੱਲੀਏ, ਪਹਿਲਾਂ ਵਾਟਰਫਾਲ ਚੱਲੀਏ ਪਹਿਲਾਂ। ਯਾਰ ਇਹਨੂੰ ਫੜੋ, ਇਹਨੂੰ ਤਾਂ ਹੀ ਆ। ਚੱਲ ਹੱਥ ਫੜਾ ਬਹੂ, ਹੱਥ ਫੜਾ ਮੈਨੂੰ, ਚੱਲ ਫਟਾਫਟ। ਹਾਂ ਤੂੰ ਬਾਊ ਆ ਮੇਰਾ, ਕਹਿੰਦੀ ਮੈਂ ਬਾਊ, ਕਹਿੰਦੀ ਤੂੰ ਬਾਊ ਆ ਮੇਰਾ। ਹਾਂ ਤੂੰ ਬਾਊ ਆ ਮੇਰਾ, ਹਾਂ ਤੂੰ ਮੇਰਾ ਬਾਊ ਆ। ਆਹੋ ਬਸ ਸੁਣ ਲਿਆ ਮੈਂ ਤੇਰਾ, ਤੂੰ ਮੇਰਾ ਬਾਊ ਆ। ਕਿਆ ਵਿਊ ਆ ਯਾਰ, ਮਸਤ, ਬਹੁਤ ਵਧੀਆ ਵਿਊ। ਉਧਰ ਜਿਹੜਾ ਉਧਰ ਗਏ ਨਾ ਆਪਾਂ ਪਹਾੜੀ 'ਚ ਰੋਟੀ ਖਾਧੀ, ਉਹਦੇ ਨਾਲੋਂ ਜ਼ਿਆਦਾ ਵਧੀਆ ਵਿਊ ਹੈ ਨਾ।
Way to waterfall, Aharbal waterfall. ਠੀਕ ਹੈ, ਆ ਵੇਖੋ ਸੀੜੀਆਂ, ਸਹਿਜ ਆ ਜਾਓ ਨਹੀਂ ਆਰਾਮ ਨਾਲ। ਸਭ ਤੋਂ ਪਹਿਲਾਂ ਮੈਨੂੰ ਅੱਗੇ ਜਾਣ ਦਿਓ। ਓਏ ਤੈਨੂੰ ਸੁਣਿਆ ਨਹੀਂ? ਪਿੱਛੇ ਹੋ ਮੇਰੇ ਨਾਲ, ਪਿੱਛੇ ਪਿੱਛੇ ਆਓ ਮੇਰੇ, ਅੱਗੇ ਨਹੀਂ ਜਾਣਾ ਬਾਈ। ਇਹ ਚੜ੍ਹਨੀਆਂ ਕਿੱਦਾਂ ਬਾਅਦ 'ਚ ਫਿਰ ਹੈ? ਚਲੀਏ ਹੁਣ, ਆਏ ਆ ਦੂਰ ਤੇ। ਮੈਨੂੰ ਲੱਗਦਾ ਆਈ ਵਾਰ ਵਾਟਰਫਾਲ ਆ ਵੇ ਜੋਤੀ, ਚਲੀਏ, ਚਲੋ ਚਲੋ ਚਲੋ। ਮੈਂ ਇੱਕ ਦਿੱਕਤ ਹੋ ਗਈ, ਥੋੜਾ ਸੋਚਣ ਦੇ ਪਏ ਆ ਵੀ ਜਾਈਏ ਕਿ ਨਾ ਜਾਈਏ, ਕਿਉਂਕਿ ਉਤਰਿਆ ਤੇ ਜਾਣਾ ਆ, ਚੜਨ ਲੱਗਿਆ ਵੇਖਿਓ ਲੱਤਾਂ ਫੁੱਲਣੀਆਂ। ਉਹ ਬੜੀ ਦੂਰ ਆ। ਵਾਹ, ਓ ਇਹ ਵਾਟਰਫਾਲ, ਓ waterfall, what the view, it is dangerous. ਇੱਧਰ ਵੇਖ, ਓ ਵਾਹ, ਹੁਣ ਹੋਰ ਹੋਰ ਖਤਰਨਾਕ ਹੋ ਗਿਆ ਅੱਗੇ ਆ ਕੇ। ਓਏ ਹੋਏ ਯਾਰ, ਵਿਊ ਬਹੁਤ ਸ਼ਾਨਦਾਰ ਆ। ਓ ਹੋ ਹੋ ਹੋ, ਓਹੋ ਓਹੋ, ਜਾਣ ਨੂੰ ਜੀ ਨਹੀਂ ਕਰਨ ਦਿਆ ਇੱਥੋਂ ਬਾਈ। ਆ ਇੱਥੋਂ ਦੇ ਲੋਕਾਂ, ਲੋਕਲ ਲੋਕਾਂ ਦੀ ਨਾ, ਜਿੱਦਾਂ ਇਹਨਾਂ ਦੇ ਵਿੱਚ ਵਾੜ ਕੇ ਨਾ ਇਹ ਨਾ ਤੇ ਇਹਨੂੰ ਆ ਚੱਪਲ ਪਹਿਨ ਇਹਨਾਂ ਨੂੰ ਗਰਮੀ।
ये चप्पल पहन के आए हैं।
अच्छा, आप लोगों को गर्मी सर्दी क्यों नहीं लगती यार?
सर्दी कहाँ लगेगी?
हमें बहुत सर्दी लगती है। तो ये है ये है ਕਾਂਗੜੀ।
मुझे भी बहुत सर्दी लगी।
ਇਹਦੇ ਵਿੱਚ ਇਹਨਾਂ ਨੇ ਵੇਖੋ ਕੋਲੇ ਪਾਏ ਇਹਨਾਂ ਤੇ, ਠੀਕ ਹੈ। ਤੇ ਆ ਇਹਨਾਂ ਨਾਲ ਰੱਖਿਆ ਆ, ਜਦੋਂ ਕਿਤੇ ਕੋਲੇ ਠੰਡੇ ਹੋ ਜਾਂਦੇ ਇਹਨੂੰ ਹਿਲਾਉਂਦੇ ਰਹਿੰਦੇ ਇਹਨਾਂ। ਵਾਹ, ਅੱਗ ਨਾਲ ਹੀ ਲੈ ਕੇ ਚੱਲਦੇ ਆ ਇਹ।
This is called fire pot, fire pot.
<laughs> ਬਹੁਤ ਅੱਛੀ ਚੀਜ਼ ਹੈ
उठाओ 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 फोटो एक उठाओ photo. In Kashmiri we called it Kangri.
ਕਾਂਗੜੀ, ਕਾਂਗੜੀ, ਕਾਂਗੜੀ।
Kangri.
ਲੈ ਵੀ ਮੈਡਮ ਹੁਣ
क्या Amritsar?
Town town rider rider rider
Amritsar town. ये फेसबुक, यूट्यूब या इंस्टा पूरा।
ਪੂਰਾ, तीनों पे ही, तीनों पे ही, इंस्टा भी, ਇੰਸਟਾ ਵੀ, ਸਭ ਕੁਝ। ਯਾਰ ਤੁਰਦੇ ਨਹੀਂ ਪਏ, ਤੁਰੋ ਤੁਰੋ ਫਟਾਫਟ। ਓਏ ਚੱਲ ਚੱਲ ਕੁੜੀਏ, ਚੱਲ ਚੱਲ ਚੱਲ।
ਸਾਡਾ ਕਾਕਾ ਖੇਡਣ ਲੱਗ ਗਿਆ ਨਾ ਹੁਣ। ਉਹ ਕਾਕਾ ਬਰਫ ਲੈ ਆਇਆ ਇਹਦੇ ਨਾਲ।
ਕਾਕਾ ਬਰਫ ਲੈ ਆਇਆ, ਬਰਫ ਤੇਰੇ ਹੱਥ ਗਾ, ਠੰਡੇ ਹੋ ਜਾਣੇ ਹੱਥ, ਗਿੱਲੇ ਹੋ ਗਏ ਹੱਥ, ਗਿੱਲੇ ਹੋ ਗਏ ਤੇਰੇ।
ਉਹ ਨਾਲ ਲੈ ਆਈ ਬਰਫ।
ਚਲੋ ਚਲੋ ਚਲੋ, ਸਕੂਟਰੀਆਂ ਤੇ ਚਲੋ।
ਚਲੋ ਚਲੋ, ਚੱਲਦੇ ਵੀ ਚਲੋ ਯਾਰ ਨਾਲ ਨਾਲ। ਓ ਲਓ ਜੀ, ਕਸ਼ਮੀਰ ਦੇ ਵਾਟਰਫਾਲ ਦਾ ਅ, ਪਾਣੀ ਸਪਰੇ ਪੀਣ ਵਾਲਾ ਜਿਹੜਾ ਨੈਚੁਰਲ ਪਹਾੜਾਂ ਦਾ, ਲਿਖ ਕੇ ਵੀ ਰੱਖਿਆ ਅਗਲਿਆਂ ਨੇ। ਹੈਂ, ਬਹੁਤ ਨਜ਼ਾਰੇਦਾਰ।
ਟੇਸਟੀ ਵੀ ਹੈ ਪਾਣੀ।
ਦਿਖਾਇਓ ਮੈਨੂੰ।
ਲੈ।
ਹਾਂ।
ਐ ਖੱਟਾ ਮਿੱਠਾ ਜਿਹਾ।
ਬਾਈ, ਫ੍ਰਿਜ ਚੋਂ ਕੱਢਿਆ, ਜਿੱਦਾਂ ਫ੍ਰਿਜ ਚੋਂ ਕੱਢਿਆ।
ਫ੍ਰਿਜ ਚੋਂ ਕੱਢੇ ਤੇ ਟੇਸਟ ਵੀ ਖੱਟਾ ਜਿਹਾ ਬਹੁਤ ਬਣਾ।
ਸਾਫ਼ ਸਾਫ਼ ਪਾਣੀ, ਸਾਫ਼, ਮਤਲਬ ਫਿਲਟਰ ਕੀਤਾ ਹੋਇਆ, ਫਿਲਟਰ ਕੀਤਾ ਹੋਇਆ।
ਲਿਖਿਆ ਹੈ ਉੱਪਰ ਉਹਨਾਂ ਨੇ, ਟੇਸਟ ਬੜਾ ਵਧੀਆ ਹੈ, ਖੱਟਾ ਮਿੱਠਾ ਜਿਹਾ।
ਨੈਚੁਰਲ ਆ।
ਪੀ ਲਓ ਬਾਕੀ ਤੁਸੀਂ, ਲੈ ਬੰਦ ਕਰ ਲਓ। ਲੈ, ਮੇਰੀ ਜਿੱਪ ਬੰਦ ਕਰ ਦੋ ਅਗਲੇ। ਬੰਦ ਕਰ ਲੈ ਇਤਨਾ ਹੀ। ਬਾਕੀ ਬੰਦ ਕਰ ਹੋ ਗਿਆ।
ਚਲੋ ਕੋਈ ਨਹੀਂ, ਵਾਪਸ ਆ ਜਾਂਗੇ ਬਾਈ। ਅਸੀਂ ਨਾ ਉੱਥੋਂ Aherbal waterfall ਤੋਂ ਨਿਕਲ ਚੁੱਕੇ ਆ ਤੇ ਅਸੀਂ ਹੁਣ ਜਾ ਰਹੇ ਆ shopian, ਤੇ ਦਾਦੇ ਇਧਰ ਰਸਤਾ ਬੰਦ ਆ ਤੇ ਬਸ ਵਿਊ ਚੈੱਕ ਕਰਨ ਆਏ ਆ ਕਿ ਵਿਊ ਚੈੱਕ ਕਰਕੇ ਤੇ ਵਾਪਸ ਚੱਲ ਜਾਂਗੇ, ਹੋਰ ਕੀ ਆ। ਠੀਕ ਹੈ ਨਾ? ਜਿੰਨਾ ਚਿਰ ਨਿਕਲਦਾ ਨਿਕਲਦਾ, ਜਿੱਥੇ ਫਸ ਗਏ ਫਸ ਗਏ, ਵਾਪਸ ਆ ਜਾਂਗੇ। ਆਈ ਸ਼ਾਬਾਸ਼, ਤੁਹਾਡੇ ਵੱਲ ਵੇਖਦੇ ਵੇਖਦੇ ਗਿਰ ਗਏ ਅਸੀਂ। ਉਤਰੋ ਉਤਰੋ। ਉਹਨਾਂ ਵੱਲ ਵੇਖਦਾ ਵੇਖਦਾ ਗਿਰ ਗਿਆ ਮੈਂ। ਓਏ, ਤੁਹਾਡੇ ਵੱਲ ਵੇਖਦੇ ਵੇਖਦੇ ਗਿਰ ਗਏ। ਚੱਲਣ ਦੀ ਆ, ਚੱਲਣ ਦੀ ਆ। ਮੈਂ ਜੇ ਮੈਂ ਦੇਖ ਕਿੱਦਾਂ ਚਲਾਉਂਦਾ ਮੈਂ ਕਹਾ ਚਲੋ, ਬਹੁਤ ਭੀੜੀ ਹੋ ਗਈ।
ਵਾਹ, ਵਿਊ ਬਹੁਤ ਘੈਂਟ ਆ ਤੇ ਖਤਰਨਾਕ ਵੀ ਆ। ਆਈ ਸ਼ਾਬਾਸ਼, ਫੇਰ ਗਏ, ਫੇਰ ਗਏ, ਫੇਰ ਗਏ। ਕੋਈ ਨਹੀਂ, ਚੱਲਦੇ ਰਹਿੰਦੇ। ਫੇਰ ਗਏ, ਉਤਰੋ ਉਤਰੋ। ਹਾਂ, ਬੰਦ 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 ਬੰਦ। ਇਹਨੂੰ ਫੜ ਲਾ ਫਿਰ, ਇਹਨੂੰ ਫੜ ਲਾ। ਚਲੋ ਬਹਿ ਜਾਓ। ਫੇਰ ਡਿੱਗ ਪਈ ਆ, ਫੇਰ ਚੜ ਗਏ ਆ। ਬਹਿ ਜਾਓ, ਕੋਈ ਨਹੀਂ।